ਪਹਿਲਾਂ ਪਿਲਾਇਆ ਪੁਲਿਸ ਨੇ ਘੋੜੇ ਨੂੰ ਪਾਣੀ ਅਤੇ ਬਾਅਦ ਵਿੱਚ ਫਿਰ ਖਿਲਾਏ ਚਣੇ। ਤਸਵੀਰਾਂ ਖਰੜ ਸ਼ਹਿਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਟ੍ਰੈਫਿਕ ਪੁਲਿਸ ਦਾ ਨਾਕਾ ਲੱਗਾ ਸੀ ਅਤੇ ਅਚਾਨਕ ਹੀ ਇੱਥੋਂ ਇੱਕ ਘੋੜੇ ਰੇੜੇ ਵਾਲਾ ਘੋੜੇ ਰੇੜੇ ਉੱਤੇ ਜ਼ਿਆਦਾ ਵਜ਼ਨ ਲੱਦ ਕੇ ਲੰਘ ਰਿਹਾ ਸੀ। ਪੁਲਿਸ ਵੱਲੋਂ ਜਦੋਂ ਇਸ ਨੂੰ ਘੇਰ ਕੇ ਪੁੱਛਿਆ ਗਿਆ ਤਾਂ ਪਤਾ ਲੱਗਾ ਕਿ ਇਸ ਉੱਤੇ ਲੋਹੇ ਦੀਆਂ ਗਰਿੱਲਾਂ ਦਾ ਤਕਰੀਬਨ ਨੌਂ ਕੁਇੰਟਲ ਦੇ ਕਰੀਬ ਵਜ਼ਨ ਲੱਦਿਆ ਹੋਇਆ ਹੈ। ਅੰਤਾਂ ਦੀ ਗਰਮੀ ਅਤੇ ਤਪਦੀ ਧੁੱਪ ਦੇ ਵਿੱਚ ਇਹ ਬੇਜ਼ੁਬਾਨ ਜਾਨਵਰ ਨੌਂ ਕੁਇੰਟਲ ਵਜ਼ਨ ਲੈ ਕੇ ਖਰੜ ਸ਼ਹਿਰ ਦੇ ਵਿੱਚੋਂ ਕਿਸੇ ਨਜ਼ਦੀਕ ਦੇ ਪਿੰਡ ਦੇ ਵਿੱਚ ਇਹ ਸਮਾਨ ਛੱਡਣ ਲਈ ਜਾ ਰਿਹਾ ਸੀ। ਸੋ ਪੁਲਿਸ ਤੈਨਾਤ ਸੀ ਤੇ ਪੁਲਿਸ ਨੇ ਇਸ ਘੋੜਾ ਚਾਲਕ ਦੇ ਮਾਲਕ ਨੂੰ ਰੋਕ ਕੇ ਗੱਲਬਾਤ ਕੀਤੀ ਅਤੇ ਉਸ ਨੂੰ ਸਮਝਾਇਆ ਕਿ ਅੰਤਾਂ ਦੀ ਗਰਮੀ ਦੇ ਵਿੱਚ ਇਸ ਬੇਜ਼ੁਬਾਨ ਤੇ ਇੰਨਾ ਵਜ਼ਨ ਲੱਦਣਾ ਸਹੀ ਨਹੀਂ ਹੈ। ਤੇ ਹੋਰ ਕੀ ਕੀ ਗੱਲਬਾਤ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨਾਲ ਕੀਤੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਪਹਿਲਾਂ ਦੱਸ ਦਈਏ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਪਹਿਲਾਂ ਤਾਂ ਘੋੜਾ ਚਾਲਕ ਦੇ ਮਾਲਕ ਨੂੰ ਸਮਝਾਇਆ ਗਿਆ ਅਤੇ ਇਸ ਘੋੜੇ ਉੱਤੇ ਲੱਦਿਆ ਵਜ਼ਨ ਘੱਟ ਕੀਤਾ ਗਿਆ। ਉਸ ਤੋਂ ਬਾਅਦ ਇੱਥੇ ਮੌਜੂਦ ਪੁਲਿਸ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਇਸ ਘੋੜੇ ਨੂੰ ਪਹਿਲਾਂ ਤਾਂ ਪਾਣੀ ਪਿਲਾਇਆ ਗਿਆ, ਉਸ ਤੋਂ ਬਾਅਦ ਇਸ ਨੂੰ ਚਣੇ ਖਿਲਾਏ ਗਏ ਤੇ ਘੋੜਾ ਚਾਲਕ ਨੂੰ ਚੰਗੀ ਤਰ੍ਹਾਂ ਗੱਲ ਸਮਝਾਈ ਗਈ ਕਿ ਗਰਮੀ ਦੇ ਵਿੱਚ ਇਹੋ ਜਿਹਾ ਕੰਮ ਨਾ ਕੀਤਾ ਜਾਵੇ ਅਤੇ ਇਹੋ ਜਿਹੇ ਬੇਜ਼ੁਬਾਨ ਜਾਨਵਰ ਨਾਲ ਇੰਨਾ ਧੱਕਾ ਚੰਗਾ ਨਹੀਂ। ਹੋਰ ਕੀ ਕੀ ਗੱਲਬਾਤ ਹੋਈ ਅਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕੀ ਗੱਲਬਾਤ ਕਹੀ ਅਤੇ ਘੋੜਾ ਚਾਲਕ ਨੇ ਆਪਣੇ ਵੱਲੋਂ ਕੀ ਦਲੀਲ ਦਿੱਤੀ, ਆਓ ਤੁਹਾਡੇ ਨਾਲ ਵੀ ਉਹ ਤਸਵੀਰਾਂ ਕਰਦੇ ਹਾਂ ਸਾਂਝੀਆਂ।
ਇਹ ਵਜਨ ਦੱਸ ਜਿਹੜਾ ਪਾਇਆ, ਇਹ ਕਿਹਨੇ ਪਾਇਆ? ਤੂੰ ਇੱਕ ਇੱਕ ਸਰੀਆ ਚੱਕ ਕੇ ਗੇੜਾ ਕੱਢ ਲੇਗਾ ਹੈ? ਇਹ ਬੇਜਵਾਨ ਹੈ ਜਿਹੜਾ ਆਪਣੇ ਜਾਨਵਰ ਬੋਲਦਾ ਨਹੀਂ ਤੇ ਇਹ ਇੰਨਾ ਵਜਨ ਪਾਉਣਾ। ਥੱਲੇ ਖੜ ਜਾ। ਹੁਣ ਇੱਕ ਚੱਕ ਕੇ ਚਕਾ ਕੇ ਤੈਨੂੰ ਭੇਜਣਾ ਤੂੰ ਘਰੇ।
ਗਲਤੀ ਹੈ ਕਿ ਨਹੀਂ? ਬਾਲ ਬੱਚੇ ਪਾਲਦੇ ਆ, ਪਰ ਉਹਦੀ ਜਾਨ ਕੱਢਣੀ ਤਾਂ ਨਹੀਂ। ਹੁਣ ਤੂੰ ਕਿਹਨੂੰ ਪਾਲਦਾ? ਕਿਉਂ ਗਲਤੀ ਹੈ? ਇੰਨੇ ਇੰਨਾ ਵਜਨ ਜਿਹੜਾ ਪਿਆ, ਇੰਨਾ ਕਿਉਂ ਚੱਕਿਆ ਹੈ?
वो तो रात गया काम नहीं था, फिर भी आपका
ਇਤਨਾ ਕਿਉਂ ਉਠਾਇਆ? ਕੰਮ ਲੈ ਕੇ ਚਲੇ ਜਾਓ ਹੈ।
नहीं पाऊंगा
ਉਹ ਕੰਬੀ ਜਾਂਦੀ ਹੋਵੇ।
इसकी गलती नहीं करूँगा, कभी नहीं पाऊंगा और
ਤੋਂ ਬਾਅਦ ਇਸ ਤਰ੍ਹਾਂ ਦੀ ਗਲਤੀ ਕਰੇਂਗੇ ਕਿ ਨਹੀਂ ਕਰੇਗਾ?
नहीं करेंगे बाबू जी, कभी गलती है।
ਇਹ ਤੇਰੀ ਗਲਤੀ ਹੈ ਨਾ ਵੱਡੀ, ਜਾਨਵਰ ਬਾਰੇ ਨਹੀਂ ਸੋਚਿਆ ਨਾ ਤੂੰ।
रेड़ा वो पंचर ना होता तो दो रेड़ा था,
ਉਹ ਜੇ ਬੋਲਦਾ ਨਹੀਂ, ਤੁਹਾਨੂੰ ਦੱਸ ਨਹੀਂ ਸਕਦਾ, ਉਹ ਅੰਦਰ ਤਾਂ ਬੋਲਦਾ ਨਾ ਉਹਦਾ।
तो रेड़ा पंचर हो गया तो क्या गलती इतनी हो गई।
ਇਹ ਜਾਨਵਰ ਕੋਲੇ ਖੜਾ ਇਹ ਕੀ ਕੁਛ ਦਿੰਦਾ ਹੈ ਤੇ ਕਦੇ ਦੇਖਿਆ ਤੂੰ? ਜੇ ਤੇਰੇ ਤੇ ਇੱਕ ਪੈਪ ਲੱਦ ਕੇ ਉੱਥੋਂ ਤੱਕ, ਤੈਨੂੰ ਮੈਂ ਕਿਹਾ ਸੀ ਚੱਕ ਕੇ ਉੱਥੋਂ ਤੱਕ ਜਾਈਂ, ਤੇਰੇ ਚੱਕੀ ਨਹੀਂ ਗਈ ਇੱਕ ਪੈਪ ਵੀ। ਫਿਰ ਉਹਦੇ ਬਾਰੇ ਤੂੰ ਕੀ ਸੋਚਿਆ ਵੀ?
तो रेड़ा आगे गया होगा, खड़ा होगा,
ਖੜਾ ਨਹੀਂ, ਮਤਲਬ ਕਿਉਂ ਕਿਉਂ ਨਹੀਂ ਪਹਿਲਾਂ ਸੋਚਿਆ? ਅੱਜ ਤੋਂ ਬਾਅਦ
गलती हो गई, आज के बाद ये कर्म नहीं करूंगा।
ਹਾਂ, ਗਰਮੀ ਕਿੰਨੀ ਹੈ, ਕਿੰਨੇ ਵਾਰੀ ਪਾਣੀ ਪਿਆ ਤੂੰ ਰਾਹ ਚ ਆਉਂਦੇ ਨੂੰ ਪਾਣੀ ਪਿਆ ਇਹਨੂੰ?
कभी मिल जाओ जो मर्जी जो कर। गर्मी बहुत वहां से चले तो दो, दो बार तीसरी बार अरे बाबू जी आधी बाल्टी पानी पिया, आपके बंदा आपके लेके आया, पूछो आधी बाल्टी पानी पिया वो आराम
ਬਿਲਕੁਲ ਬਿਲਕੁਲ ਨਹੀਂ ਪਿਆ। ਇੱਥੇ ਅਸੀਂ ਰੋਕ ਕੇ ਪਿਆ, ਉਹਨੇ ਬਾਲਟੀ ਪਾਣੀ ਦਾ ਖਲ ਪੀ। ਬੰਦਿਆਂ ਵਾਲੇ ਕੰਮ ਕਰੋ, ਜਾਨਵਰਾਂ ਵਾਲੇ ਨਾਲ ਕਿ ਤੁਸੀਂ ਜਾਨਵਰ ਤੁਸੀਂ ਆ, ਬੰਦੇ ਉਹ ਆ।
नहीं जानवर नहीं, जानवर तो वो है, पर आदमी हम हमें
ਹਾਂ, ਆਦਮੀ ਫਿਰ ਮਤਲਬ ਉਹਨਾਂ ਜਾਨਵਰਾਂ ਦਾ ਸੋਚੋ ਨਾ।
तो भाई खिलावत है, वही हमें दस रुपया वही देता है बाबू जी, हमारे बच्चे उसी
मैं खिलाता है, खिलाने का टाइम होता है, खिला खिलाता है, इतना भी नहीं खिलाना कि उनको भी मारे आप।
नहीं बाबू जी वही गलती हो गई जो रेड़ा पंचर हो गया।
हाँ, आज तो बात नहीं करेंगे।
ਜਿਹੜਾ ਲੋਹਾ ਲਾਇਆ, ਕੀ ਚੱਕਰ ਹੈ ਜੀ?
ਇਹ ਇਧਰੋਂ ਆ ਰਿਹਾ ਸੀ, ਇਹ ਕਹਿੰਦਾ ਮੈਂ ਬਲੌਂਗੀ ਵਾਲੇ ਪਾਸੋਂ ਆਇਆ, ਜਾਣਾ ਪਿੰਡ ਚਨਾਲੂ ਹੈ।
ਹੂੰ।
ਪਰ ਜਦੋਂ ਦੇਖਿਆ ਜੋ ਇੱਕ ਜਾਨਵਰ ਹੈ ਜੋ ਜਿਹਦੇ ਉੱਤੇ ਉਹਨੇ ਕਿ ਰੇਹੜੀ ਤੇ ਲੱਦਿਆ ਹੋਇਆ ਸੀ, ਬਹੁਤ ਉਹਦੀਆਂ ਲੱਤਾਂ ਕੰਬ ਰਹੀਆਂ ਸੀ ਤੇ ਜੇ ਪੇਟ ਥਰਕਾ ਰਿਹਾ ਸੀ ਵੀ ਉਹ ਇੰਨੀ ਮਤਲਬ ਕਿ ਬੇਰਹਿਮੀ, ਮਤਲਬ ਬੇਰਹਿਮੀ ਨਾਲ ਇਹ ਜੋ ਇਨਸਾਨ ਆ ਉਹਨੂੰ ਲਿਆ ਰਿਹਾ ਸੀ। ਅਸੀਂ ਦੇਖਿਆ ਵਜਨ ਬਹੁਤ ਜ਼ਿਆਦਾ ਸੀ। ਇਹ ਕਹਿੰਦਾ ਵੀ ਨੌ ਕੁਆਂਟਲ ਆ ਕਹਿੰਦਾ ਇਹਦੇ ਵਜਨ, ਪਰ ਮੇਰੇ ਹਿਸਾਬ ਦੇ ਮੁਤਾਬਕ ਨੌ ਕੁਆਂਟਲ ਤੋਂ ਉੱਪਰ ਹੋਊਗਾ। ਜਦੋਂ ਅਸੀਂ ਉਹਨੂੰ ਰੋਕ ਕੇ ਪਹਿਲਾਂ ਤਾਂ ਸਰੀਆ ਇਹਨਾਂ ਦਾ ਜੋ ਇਹ ਪਾਈਪਾਂ ਲਵਾਈਆਂ, ਉਸ ਤੋਂ ਬਾਅਦ ਇਹਦੇ ਨਾਲ ਕਿਹਾ ਇਹਨੂੰ ਪਾਣੀ ਪਿਆਇਆ, ਕੋਈ ਨਾ ਕੋਈ ਉਹਨੂੰ ਸਾਹ ਆਇਆ। ਇਹ ਇਨਸਾਨੀਅਤ ਦਾ ਕੰਮ ਨਹੀਂ ਇਹਦੇ ਨਾਲ ਕਿ ਇੰਨੇ ਜਾਂ ਬੇਜਵਾਨ ਜਾਨਵਰ ਦੇ ਵੀ ਇੰਨੀ ਤੰਗੀ ਨਾਲ ਇਹਨੂੰ, ਇਹ ਉਹਦੇ ਬਾਰੇ ਸੋਚ ਹੀ ਨਹੀਂ ਰਿਹਾ ਜਾਨਵਰ ਬਾਰੇ।
ਹੁਣ ਕੀ ਕਾਰਵਾਈ ਹੋ ਰਹੀ ਹੈ?
ਇਹਨਾਂ ਨੂੰ ਕਾਰਵਾਈ ਇਹ ਹੈ, ਇਹ ਦੇਖਦੇ ਆ ਵੀ ਇਹਦੇ ਨਾਲ ਜੋ ਇਹਨਾਂ ਰਿਲੇਟਡ ਹੈ ਵੀ ਉਹਨੂੰ ਬੁਲਾ ਕੇ ਇਹਨਾਂ ਵੀ ਜਾਨਵਰ ਨੂੰ ਇੰਨੀ ਤੰਗੀ ਕਰ ਸਕਦੇ ਆ, ਨਹੀਂ ਕਰ ਸਕਦੇ ਆ। ਤੇ ਮਾਲਕ ਜਿਹਨੇ ਲਦਵਾਇਆ ਹੈ ਉਹਨੂੰ ਪੁੱਛਦੇ ਆ ਵੀ ਕਿਉਂ ਇਹਦੇ ਇੰਨਾ ਲਦਵਾਇਆ, ਵੀ ਇਹਨੇ ਲੱਦ ਕੇ ਕਿਉਂ ਇਹਨੇ ਤੋਰਿਆ, ਵੀ ਆ ਇਹਨੂੰ ਕਿਉਂ ਨਹੀਂ ਇਹਨਾਂ ਕਿ ਛੋਟਾ ਮੋਟਾ ਚੱਲ ਜਾਨਵਰ ਅਸੀਂ ਕਹਿੰਦੇ ਆ ਵੀ ਇਹ ਬਣੇ ਹੋਏ ਆ, ਇਹਨਾਂ ਤੇ ਲੈ ਆਂਦੇ ਆ, ਪਰ ਕੁਝ ਰੂਲ ਮੁਤਾਬਕ, ਅਸੂਲ ਮੁਤਾਬਕ, ਜ- ਜਾਨਵਰਾਂ ਦੇਖਦੇ ਮੁਤਾਬਕ ਉਹਨਾਂ ਕੀ ਵਜਨ ਪਾਉਣਾ ਚਾਹੀਦਾ ਜਿੰਨਾ ਝੱਲ ਸਕਣ। ਗਰਮੀ ਇਹਨਾਂ ਦੇ ਪੰਤਾਲੀ ਤੋਂ ਪੰਜਾਹ ਟੈਂਪਰੇਚਰ ਦੇ ਵਿੱਚ ਹੈ। ਜਾਨਵਰ ਤੇ ਆਪਾਂ ਤੋਂ ਖੜਿਆ ਨਹੀਂ ਜਾਂਦਾ, ਜਾਨਵਰ ਤੇ ਇੰਨਾ ਲੱਦ ਕੇ ਲਿਜਾ ਰਿਹਾ ਤੇ ਵੀ ਉਹ ਕੋਈ ਖੜ ਸਕਦਾ? ਇਹ ਵੀ ਕੋਈ ਸੋਚਣ ਸਮਝਣ ਵਾਲੀਆਂ ਗੱਲਾਂ ਵੀ ਇਹਨੂੰ ਜਾਨਵਰਾਂ ਬਾਰੇ ਵੀ ਸੋਚੋ। ਆਪਾਂ ਹਮੇਸ਼ਾ ਆਪਦੇ ਮਤਲਬ ਹਰੇਕ ਟ੍ਰੈਫਿਕ ਠੀਕ ਹੈ ਸਾਡੀ ਜ਼ਿੰਮੇਵਾਰੀ, ਪਰ ਅਸੀਂ ਜਾਨਵਰਾਂ ਬਾਰੇ ਵੀ ਸਾਨੂੰ ਸੋਚ ਆਈ ਵੀ ਇਹ ਵੀ ਵੇਖਣਾ ਚਾਹੀਦਾ।
अयोध्या प्रसाद।
ये कहाँ से लेके आ रहे हो?
ये तो राम दरबार।
तुम्हें दिख नहीं रहा अभी ये जो इतना लोहा इसके ऊपर कितने क्विंटल था ये?
ये नौ कुंटल दो रेड़प था।
हाँ, फिर अभी इसके ऊपर नौ क्विंटल।
हाँ, ये रेड़ा पंचर हो गया, बनवा रहा है।
अभी गर्मी देखो कितना चल रहा है और तुम तुम्हें गर्मी लगता है तो इसको लगे लगता?
गर्मी बहुत है, बहुत लगता है बाबूजी।
तुम्हें नहीं लगता भी जानवर को तुम परेशान कर रहे हो?
नहीं नहीं, लगता है। अब वो रेड़ा पंचर हुआ तो बनवाने लग गया, हम इस पर लाद के लेके आए। अब वो आगे गया होगा, सही खड़ा हुआ आगे।
अगर वो मर जाए फिर?
अरे तो हमारा ही बाबूजी नुकसान होगा, इतना रकम जाएगा तो हम तो बैठ गए करिए पकड़ के।
नहीं, अगर तुम्हें कोई कहे भी तुम्हें क्विंटल उठा के जाना है, चले जाओगे?
नहीं।
उसमें भी तो जान है। देखो तुम ग्यारह उस पे नौ क्विंटल लोड के लेके जा रहे हो है?
हाँ, वही तो बताई थे, दो रेड़प था, एक रेड़प हो गया।
कहाँ से लेके आया?
राम दरबार।
जा कहाँ रहा है?
ये जाना है सड़क से आगे, यही कहते हैं।
तुम कम से कम कम से कम चालीस किलोमीटर पे इस पे लेके आ रहे हो।
ना ना, यहाँ से नहीं बदली हुआ है, ये बलौनी के इधर।